ਕੋਈ ਨਹੀਂ, ਆਰਾਮ ਨਾਲ। ਇੰਨੇ ਜਣੇ ਅੰਦਰ ਨਾ ਆਇਓ, ਅੰਦਰ ਨਾ ਆਇਓ ਇੰਨੇ ਜਣੇ, ਪਲੀਜ਼ ਪਲੀਜ਼, ਇੰਨੇ ਜਣੇ ਇੱਕ ਵਾਰੀ ਅੰਦਰ ਨਾ ਆਇਓ।
ਇਹ ਕਿੱਥੇ ਕਰਕੇ ਹੋਇਆ?
ਸੀਗੇ ਥੋੜ੍ਹੇ ਚੈਕਿੰਗ ਸੀਗੀ, ਟ੍ਰੈਫਿਕ ਪੁਲਿਸ ਨਾਲ ਸੀਗੀ। ਉਹ ਕੋਈ ਮੋਟਰਸਾਈਕਲ 'ਤੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ, ਉਹਨੇ ਅਚਾਨਕ ਟਰਨ ਕੀਤਾ। ਮੇਰੀ ਗੱਡੀ ਅੱਗੇ ਸੀ, ਪਿਛਲੀ ਗੱਡੀ 'ਚ ਬੈਠੇ ਹੋਏ ਸੀ। ਪਿਛਲੀ ਗੱਡੀ ਦਾ ਉਹਦੇ ਨਾਲ ਟੱਕਰ ਹੋ ਕੇ ਤੇ ਪੇਟ 'ਚ ਲੱਗ ਗਈ, ਨੀਚੇ ਉਤਰ ਗਈ ਥੱਲੇ।
ਇਹ ਕਿੱਥੇ ਐਕਸੀਡੈਂਟ ਹੋਇਆ ਸਰ?
ਇਹ ਲਾਧੂਕਾ ਦੇ ਕੋਲ ਹੋਇਆ।
ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਦੋ, ਅ, ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ, ਉਹ ਐਕਸਪਾਇਰ ਹੋ ਗਿਆ ਉਸ ਗੱਡੀ 'ਚੋਂ ਸੀ, ਪਲੱਸ ਇੱਕ ਡਰਾਈਵਰ ਸੀਗਾ ਏ ਬੀ ਸੀ ਜਨਰਲ ਦਾ, ਉਹ ਐਕਸਪਾਇਰ ਹੋ ਗਿਆ ਦੋਨੋਂ।
ਟੋਟਲ ਕਿੰਨੇ ਜਣੇ ਸੀਗੇ ਜੀ ਗੱਡੀ 'ਚ?
ਚਾਰ ਜਣੇ ਸੀ ਗਾੜੀ।
ਹੋਰ ਵੀ ਕੋਈ ਇਸ ਤੋਂ ਇਲਾਵਾ ਜ਼ਖਮੀ?
ਨਹੀਂ, ਬਾਕੀ ਠੀਕ।
ਅੱਛਾ, ਥੋੜਾ ਦੱਸੋਗੇ ਜੀ?
ਇਹ ਲਾਧੂਕਾ ਅੱਡੇ ਤੋਂ ਪਿੱਛੇ ਹੀ ਕਰਕੇ ਇੱਕ ਮੋਟਰਸਾਈਕਲ ਦੀ ਜਿਹੜੀ ਅ, ਟਰਾਲੀ ਦੇ ਨਾਲ ਇਹ ਗੱਡੀ ਡਸਟਰ ਜਿਹੜੀ ਟਕਰਾਈ ਹੈ, ਜਿਹਦੇ 'ਚ ਟੋਟਲ ਚਾਰ ਅ, ਵਿਅਕਤੀ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਗੰਭੀਰ ਰੂਪ 'ਚ ਜ਼ਖਮੀ ਹੋਏ ਆ ਔਰ ਦੋ ਜਿਹੜੇ ਆ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਬਹੁਤ ਮੰਦ ਇਹ ਦੋ ਤਾਂ ਜਿਹੜੇ ਮੁਲਾਜ਼ਮ ਸੀ, ਇਹ ਤਕਰੀਬਨ ਚਾਰ ਹੀ ਮੁਲਾਜ਼ਮ ਸੀਗੇ, ਪਰ ਇੱਕ ਤਾਂ ਜਿਹੜਾ ਟ੍ਰੈਫਿਕ ਪੁਲਿਸ ਦੇ ਵਿੱਚ ਦੇਸ ਰਾਜ ਜਿਹੜਾ ਉਹ ਮੁਲਾਜ਼ਮ ਸੀਗਾ, ਇੱਕ ਆਰਟੀਓ ਸਾਹਿਬ ਦਾ ਡਰਾਈਵਰ ਸੀਗਾ, ਪਰ ਦੂਜੇ ਦੋ ਮੁੰਡੇ ਉਹ ਵੀ ਆਰਟੀਓ ਦਫ਼ਤਰ ਜਿਹੜੇ ਉਹ ਕੰਮ ਕਰਦੇ ਸੀ।
ਇਹ ਪਤਾ ਕੌਣ ਸੀਗੇ ਇਹ ਬੰਦੇ? ਪਤਾ ਲੱਗ ਪਾਇਆ ਗਲਤੀ ਕਿੱਥੇ ਰਹੀ ਹੈ ਜਾਂ ਕਿਵੇਂ?
ਗਲਤੀ ਤਾਂ ਦੇਖੋ ਇਹ ਤਾਂ ਜਾਂਚ ਦਾ ਵਿਸ਼ਾ ਹੈ। ਮੌਕੇ ਤੇ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਹਦੀ ਜਾਨ ਬਚਾਉਣ ਦੀ ਸਭ ਤੋਂ ਪਹਿਲੀ ਕੋਸ਼ਿਸ਼ ਹੁੰਦੀ ਹੈ, ਤਾਂ ਜਾਂਚ ਦਾ ਵਿਸ਼ਾ ਵੀ ਕਿਹਦਾ ਕਸੂਰ ਸੀ, ਕਿਹਦੇ ਕਰਕੇ ਜਿਹੜਾ
ਇਹ ਡੈਥ ਉੱਥੇ ਹੋ ਗਈ ਸੀ ਜਾਂ ਹਸਪੀਟਲ?
ਡੈਥ ਐਂਬੂਲੈਂਸ ਤੇ ਲਿਜਾਣ ਦੇ ਵਕਤ ਜਿਹੜੀ ਰਸਤੇ 'ਚ ਜਿਹੜੀ ਇਹਨਾਂ ਦੀ ਡੈਥ ਹੋ ਗਈ। ਇੱਥੇ ਜਦੋਂ ਆਏ ਤਾਂ ਡਾਕਟਰਾਂ ਨੇ ਉਹਨਾਂ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਜਿਹੜਾ ਕਰ।